ਭਾਰਤੀ ਕਿਸਾਨ ਉਹਨਾਂ ਇੱਕਤਾ ਡਕਾਉਂਦਾ ਨੇ ਬਲਕਾਰ ਸਿੰਘ ਡਕਾਉਂਦਾ ਦੀ 14ਵੀਂ ਵਰਸੀ ਮਨਾਈ ਸੂਬਾ ਪ੍ਰਧਾਨ ਬੁੱਟਾ ਸਿੰਘ ਬੁਰਜਗਿਲ ਸਮੇਤ ਜਥੇਬੰਦੀ ਦੇ ਆਗੂਆਂ ਨੇ ਦਿੱਤੀ ਸ਼ਰਧਾਂਜਲੀ ਗੱਲਬਾਤ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜਮੈਂ ਜੀਵਨ ਸ਼ਰਮਾ ਦੋਸਤੋ ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਅੱਜ ਭਾਰਤੀ ਕਿਸਾਨ ਉਹਨਾਂ ਇੱਕਤਾ ਡਕਾਉਂਦਾ ਦੇ ਜੋ ਕਿ ਬਲਕਾਰ ਸਿੰਘ ਡਕਾਉਂਦਾ ਸੀ ਉਹਨਾਂ ਦੀ ਜਿਹੜੀ 14ਵੀਂ ਵਰਸੀ ਮਾਨਸਾ ਵਿਖੇ ਬੜੀ ਹੀ ਧੂਮ ਧਾਮ ਨਾਲ ਮਨਾਈ ਗਈ ਇਸ ਦੇ ਵਿੱਚ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਤੋਂ ਇਲਾਵਾ ਜ਼ਿਲ੍ਹੇ ਦੇ ਬਲਾਕਾਂ ਦੇ ਜਿਹੜੇ ਆਗੂ ਸ਼ਾਮਲ ਰਹੇ ਇਸ ਤੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਨੇ ਚਾਨਣਾ ਪਾਉਂਦੇ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਪ੍ਰਧਾਨ ਜੀ ਵਰਸੀ ਮਨਾਈ ਜਾ ਰਹੀ ਹੈ ਕੀ ਕਹਿਣਾ ਚਾਹੋਗੇ ਬਲਕਾਰ ਸਿੰਘ ਟਕੌਂਦਾ ਦੇ ਜੀਵਨਤੀ ਵੀ ਜਿਹੜਾ ਚਾਨਣਾ ਪਾਓ ਪਹਿਲਾਂ ਤਾਂ ਅੱਜ ਗੌਰਵ ਮੀਲਤੀ ਹੈ ਜਿਲ੍ਹੇ ਦਾ ਯਾਰ ਮੈਂ ਬਾਕੀ ਇਸ ਨੂੰ ਪੂਰੇ ਧੁੰਗ ਤੋਂ ਦੇ ਨਾਲ ਲੱਗੂ ਕੋਟ ਕਿਉਂ ਨਾ ਪੰਦਰਾਂ ਦਿਨਾਂ ਵਿੱਚ ਪਹੁੰਚ ਲਾ ਰਹੇ ਨੇ। ਕਈ ਕਾਰਨ ਬਣ ਕੇ ਕਿ ਸਾਨੂੰ ਆ ਬੈਠ ਕੇ ਮਨਾਉਣ ਦਾ ਮੌਕਾ ਨਹੀਂ ਹੋਇਆ। ਇਹ ਹਰ ਵਾਰੀ ਹੁੰਦਾ ਕਿ ਕਦੇ ਰੇਲਵੇ ਲੇਨਾਂ ਤੇ ਮਨਾਉਣੇ ਆ। ਤੇ ਕਦੇ ਰੱਖੇ ਪੰਜਾਬ ਪਧਰੀ ਤੋਂ ਮਨਾਉਣੇ ਆ, ਕਦੇ ਬਸ ਲੱਕਰ ਪਾਣੀ ਤੋਂ ਮਨਾਉਣੇ ਆ। ਅੱਜ ਭਾਪ ਨਈ ਸਦਾਨ ਦੀ ਦਿੰਦੇ ਹੋਈ। ਜੱfte ਬੰਦੀ ਦੇ ਜਿਹੜੇ ਅਗਲੇ ਪ੍ਰੋਗਰਾਮ ਉਹ ਵੀ ਅਸੀਂ ਲੋਕਤੰਤਵ ਤੱਕ ਚਲਦਾਇਆ ਜਾ ਰਹੇ ਹਨ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਖਾਸ ਤੌਰ ਤੇ ਕਿ ਨਵੀਂ ਸਰਕਾਰ ਬਣੀ ਆ ਕਮਜ਼ੋਰ ਸਰਕਾਰ ਬਣੀ ਹੈ ਸਰਦੋਂ ਵੀ ਡੈਬਟ ਦਿੱਤਾ ਦੇਖੀ ਜੋ ਤੁਸੀਂ ਅਗੇ ਇਸ ਕਰਕੇ ਐਸਕੇਮ ਦੀ ਮਿੰਟਲ ਹੋ ਜਾਂ ਚੁੱਕਾ ਮੰਡਲ ਦੇ ਵਿੱਚ ਅਸੀਂ ਪਹਿਲੇ ਫੜਾਵ ਨੂੰ ਇਹਦਾ ਅਰਥ ਇਹ ਕਿ ਜਿੰਨੇ DACP ਦੇ ਐਂਟੀ ਹੈਗੇ ਨੇ ਐਂਟੀ ਸਾਰਿਆਂ ਨੂੰ ਉਹਨਾਂ ਦੇ ਕਰਕਰ ਸ਼ਾਸਤ ਅਸੀਂ ਮੰਡਪਤਰ ਦਿੰਨਾ ਮੰਡਪਤਰਾਂ ਦੇ ਵਿੱਚ ਮੋਟਾ ਚ ਮੰਡਪਤਰਾਂ ਨੇ ਐਲੈਕਟਿਵ ਦੀ ਗੱਲ ਕਰਨਾ ਹੈ ਅਗ ਆਪਣੇ WRO ਸ੍ਰਮਾ ਉੱਪਰ ਕੰਮ ਪ੍ਰਸ਼ਾਸਨ ਹੋਵੇ ਤਾਂ ਉਹ ਦੇ ਪ੍ਰਵਾਰਨ ਨੂੰ ਜੀ ਲਿਆ 10 ਕਰਜੇ ਦੀ ਨੋਕ ਮੰਗਲ ਜੀ ਉਹਦੇ ਵਿੱਚ ਜੋੜੀ ਹੈ ਕਿ ਕਰਜਾ ਤਾਂ ਜਿਹੜੇ ਪਾਸ ਦੀ ਦੀ ਮਾਜ ਦੇ ਨਾਮ ਲਾਉ ਦੇ ਦਿੱਤੇ ਨਾਲ 145 ਉਧੇ ਪਿੱਛੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਮੰਗ ਪੱਤਰ ਕਿਉਂ ਅਸਲ ਦੇ ਵਿੱਚ ਤੋ ਤਰਦਾ ਹੈ ਨੋਖ ਤਜਰਦੇ ਜੁਈ ਚੱਲਦਾ ਹੈ ਜਦੋਂ ਸੀ ਦਿੱਲੀ ਬੈਠੇ ਸੀ ਇਹ ਲੀ ਰਿਕਮੈਂਡਲ ਵੀ ਵਾਈਟ ਦੇ ਗਲਾਸ ਆਇਆ ਸੀ ਉਹ ਸਟੇਲ ਤੇ ਅਸੇਂ ਜੇਣਾ ਹੋਵੇ ਉੱਚ ਤਾਕਤ ਦੇ ਵਿੱਚ ਜੱਟੀ ਉਹਦੋਂ ਉਸੇ ਮੰਗ ਪੱਤਰ ਨਹੀਂ ਉਹਦੋਂ ਕਿਤਾਬ ਨਹੀਂ ਪੱਤਰ ਦਿੱਤੇ ਕਿ ਜਿਹੜਾ ਵੀ ਐਨਪੀ ਜਾ ਕੇ ਲੋਕ ਸਭਾ ਦੇ ਵਿੱਚ ਬੋਲਿਆ ਨਾ ਉਹਨੇ ਆਪ ਦਾ ਮੂੰਹ ਨਾਲ ਬੋਲਿਆ ਤਾਂ ਉਹਦਾ ਹਸਰ ਬੀਜੇਪੀ ਵਾਲਾ ਕਤਰੀ ਉਹਨਾਂ ਸਾਰੀਆਂ ਪਾਰਟੀਆਂ ਦੇ ਜਿਹੜੇ ਐਨਪੀ ਐ ਉਹਨਾਂ ਨੂੰ ਬੋਲਣਾ ਪਿਆ ਕਿਸਾਨ ਅੰਦੋਲਨ ਦੀ ਗੱਲ ਕਰਨੀ ਪਈ ਕਿਸਾਨਾਂ ਦੀ ਜਿੰਦਾਬਾਦ ਦੇ ਨਾਰੇ ਲੱਗ ਕੇ ਰਹੇ ਲੋਕ ਸਭਾ ਦੇ ਵਿੱਚ ਇਹ ਸਹੀ ਵਾਰਸਤਿਆ ਐਪੀ ਕੀ ਉਹਨਾਂ ਨੂੰ ਦਿੱਤੇ ਆ ਮੰਗ ਦੱਤਰ ਕੇ ਅਸੀਂ ਮੌੜਾ ਮਤਲਬ ਸ਼ੁਰੂ ਕਰੀ ਜਾਂਦੇ ਆ ਦੇ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ ਮੋੜ ਉਸ ਉੱਤਰ ਵਿੱਚ ਤੁਸੀਂ ਵੱਡੀ ਜਮਤੀ ਦੇ ਵਿੱਚ ਆ ਨਾ ਇੱਥੇ ਜਿਹੜੇ ਬੱਤੀ ਐਂਟੀ ਪੰਜ ਆਓ ਸੇ ਸੇ ਰੋਲਾ ਪਾਉਂ ਜਾਂਦੀ ਨਾਮ ਅੱਲਾਹ ਦੇ ਹਮਤੋਂ ਕਿ ਬੇਖਿਆਲ ਮਾਤ ਦੇ ਲਈ ਬੇਰੀ ਦੀਆਂ ਮੰਗਾਂ ਅੱਲਾਹ ਅੱਲਾਹ ਸਭ ਦੇ ਤੇ ਅਸੀਂ ਬਾਰੋਂ ਮਤਲਬ ਜੋ ਵੀ ਕੁਝ ਕੀਤਾ ਜਾ ਸਕਦਾ ਉਹੋ ਕੱਢੇ ਇਸ ਮਨਸ਼ੇ ਦੇ ਨਾਲ ਅਸੀਂ ਹਾਸਿਲ ਕਰੀ ਜਾ ਰਹੇ ਹਾਂ ਅੱਜ ਦੇ ਵਿੱਚ ਕਾਂਦੀ ਸਰਕਾਰ ਦੇ ਵਿੱਚ ਬਹੁਤ ਸਾਰੇ ਨੁਮਾਇੰਦੇ ਇਹ ਜਿਨੇ ਨੇ ਜਿਹੜੇ ਕਿਸਾਨ ਲੀਡਰ ਨੂੰ ਭੱਦੀ ਸ਼ਬਦਾਂ ਲਈ ਵਰਤਦੇ ਨੇ ਜਿਵੇਂ ਪਿੱਛੇ ਕਰਿਓ ਵੀ ਕੀਤਾ ਗਿਆ ਵੱਖ-ਵੱਖ ਥਾਵਾਂ ਤੇ ਮਾਗੋ ਉਹ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਦੇਖੋ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਉਹਨਾਂ 'ਤੇ ਇਹ ਮੂਰਖਤਾ ਦੀ ਨਿਸ਼ਾਨੀ ਹੈ ਤੇ ਸਾਰੇ ਇੰਤਿਆਂ ਦੇ ਵਿੱਚੋਂ ਸਭ ਤੋਂ ਵੱਡਾ ਮੂਰਖ ਕੌਣ ਆ ਜਿਹੜਾ ਸਭ ਤੋਂ ਵੱਧ ਵੱਡੇ ਤੋਂ ਬਾਂਗੂ ਕੋ ਉਹ ਆਪਣੇ ਆਪ ਇੱਕ ਉਹਦਾ ਜਲੂਸ ਨਿਕਲਦਾ ਲੋਕਾਂ ਦੇ ਵਿੱਚ ਜਿਹੜਾ ਕੋਈ ਸਿਆਣਾ ਨਮੰਦਾ ਹੈ ਕਦੇ ਵੀ ਉਹ ਕਿਸੇ ਨੂੰ ਬੱਦੀ ਕਹਦਾ ਨਹੀਂ ਬੋਲੂਗਾ ਇਹ ਬੋਲੂਗਾ ਵੀ ਤਾ ਉਹਦੇ ਆਪ ਦੇ ਮੂੰਹ ਤੇ ਹੀ ਕਾਲਾ ਹੋਊਗਾ ਸੁਣਨ ਨਹੀਂ ਜੇ ਤੂੰ ਇਹੋ ਜਿਹੇ ਗੋਲਦੇ ਤੇ ਬੋਲਣਾ ਹਟ ਜਾਣਗੇ ਇਹ ਜੇ ਨਾ ਹਟਣਗੇ ਤਾਂ ਹਟਾਉਣ ਜਾਣ ਦੇ। ਸ਼ੰਗਰ ਸਿੰਘ ਲੋਕਾਂ ਤੇ ਸਰਕਾਰ ਵੱਲੋਂ ਜਿਹੜੇ ਪਰਚੇ ਦਿੱਤੇ ਜਾਂਦੇ ਨੇ ਆਏ ਦਿਨ ਹੀ ਕਿਸਾਨਾਂ ਤੇ ਹੋਰ ਲੋਕਾਂ ਤੇ ਕੀ ਕਹੂੰ। ਦੇਖੋ ਇਹ ਤਾਂ ਜਿਹੜਾ ਸਾਡਾ ਸਿਸਟਮ ਹੈ ਇਹ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦਾ। ਹਰ ਵਿਅਕਤੀ ਦੀ ਆਵਾਜ਼ ਬੰਦ ਕਰਕੇ ਰੱਖੀ ਜਾਂਦਾ ਹੈ। ਜਿਹੜਾ ਵਿਅਕਤੀ ਬੋਲਦਾ ਹੈ ਉਸ ਵਿਅਕਤੀ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਨਾ। ਆਮ ਇਹਨਾਂ ਦਾ ਇੱਕ ਹੀ ਬਤਰਾ ਹੈ। ਇਹੀ ਅਸਲ ਦੇ ਵਿੱਚ ਜਿਹੜੇ ਕਹਿੰਦੇ ਆ ਕਿ ਭਾਰਤ ਸਭ ਤੋਂ ਵੱਡਾ ਲੋਕਤੰਤਰੀ ਹੈ ਤੇ ਉਹਦੀ ਅਸਲ ਦੇ ਵਿੱਚ ਇਹ ਖਿੱਲੀ ਉੱਡ ਰਹੀ ਹੈ